ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਏ ਮਨ ਹਰਿ ਜੀ ਧਿਆਏ ਤੂੰ, ਇਕ ਮਨ ਇਕ ਚਿਤ ਭਾਏ। ਹਰ ਕੀਆਂ ਸਦਾ ਸਦਾ ਵਡਿਆਈਆਂ, ਦੇ ਨਾ ਪਛੋਤਾਏ। ਏ ਮਨ ਹਰਿ ਜੀ ਧਿਆਏ ਤੂੰ, ਇਕ ਮਨ ਇਕ ਚਿਤ ਭਾਏ। ਹਰ ਕੀਆਂ ਸਦਾ ਸਦਾ ਵਡਿਆਈਆਂ, ਦੇ ਨਾ ਪਛੋਤਾਏ। ਹਉ ਹਰ ਕੈ ਸਦ ਬਲਿਹਾਰਨੈ, ਜਿਤ ਸੇਵਿਐ ਸੁਖ ਪਾਏ। ਨਾਨਕ ਗੁਰਮੁਖ ਮਿਲ ਰਹੈ, ਹਉ ਮੈਂ ਸ਼ਬਦ ਜਲਾਏ। ਮਹੱਲਾ ਤੀਜਾ। ਆਪੇ ਸੇਵਾ ਲਾਇਨ, ਆਪੇ ਬਖਸ਼ ਕਰੇ। ਸਭਨਾ ਕਾ ਮਾ ਪਿਓ ਆਪ ਹੈ, ਆਪੇ ਸਾਰ ਕਰੇ। ਨਾਨਕ ਨਾਮ ਧਿਆਇਨ, ਤਿਨ ਨਿਜ ਘਰ ਵਾਸ ਹੈ। ਜੁਗ ਜੁਗ ਸੋਭਾ ਹੋਏ। ਪੌੜੀ। ਤੂੰ ਕਰਨ ਕਾਰਨ ਸਮਰੱਥ ਹੈ ਕਰਤੇ, ਮੈਂ ਤੁਝ ਬਿਨ ਅਵਰ ਨ ਕੋਏ। ਤੁਧ ਆਪੇ ਸਿਸ਼ਟ ਸਿਰਜਿਆ, ਆਪੇ ਫੁਨ ਗੋਏ। ਸਭ ਇੱਕੋ ਸ਼ਬਦ ਵਰਤਦਾ, ਜੋ ਕਰੇ ਸੋ ਹੋਏ। ਵਡਿਆਈ ਗੁਰਮੁਖ ਦੇ ਪ੍ਰਭ, ਹਰ ਪਾਵੈ ਸੋਏ। ਗੁਰਮੁਖ ਨਾਨਕ ਆਰਾਧਿਆ, ਸਭ ਆਖੋ ਧੰਨ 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 ਗੁਰ ਸੋਏ। ਵਡਿਆਈ ਗੁਰਮੁਖ ਦੇ ਪ੍ਰਭ, ਹਰ ਪਾਵੈ ਸੋਏ। ਗੁਰਮੁਖ ਨਾਨਕ ਆਰਾਧਿਆ, ਸਭ ਆਖੋ ਧੰਨ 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 ਗੁਰ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ, ਅਸੀਂ ਤੁਸੀਂ ਸਾਰੇ ਹੀ ਐਤਵਾਰ ਦੇ ਵਿਸ਼ੇਸ਼ ਦੀਵਾਨ ਦੀ ਹਾਜ਼ਰੀ ਪਾ ਰਹੇ ਹਾਂ, ਜਿੱਥੇ ਅੰਮ੍ਰਿਤ ਵੇਲੇ ਤੋਂ ਆਪਾਂ ਸਤਿਗੁਰਾਂ ਦੀ ਗੋਦ 'ਚ ਬੈਠ ਕੇ ਰੱਬੀ ਬਾਣੀ ਦਾ ਆਨੰਦ ਮਾਣ ਰਹੇ ਹਾਂ। ਉੱਥੇ ਆਓ ਪਹਿਲੇ ਦੀਵਾਨ ਦੀ ਸਮਾਪਤੀ ਤੇ ਜੋ ਸਤਿਗੁਰਾਂ ਨੇ ਹੁਕਮਨਾਮੇ ਦੇ ਰੂਪ 'ਚ ਕਿਰਪਾ ਕੀਤੀ ਹੈ, ਉਸ ਨੂੰ ਸੰਖੇਪ ਜਿਹੇ ਰੂਪ ਵਿੱਚ ਸਮਝਣ ਦਾ ਯਤਨ ਕਰੀਏ। ਨਾਲ ਹੀ ਆਪ ਜੀ ਸਾਰੇ ਜਾਣਦੇ ਹੋ ਕਿ ਇਹ ਦਿਨ ਜੋ ਚੱਲ ਰਹੇ ਨੇ ਸਫਰੇ ਸ਼ਹਾਦਤ ਦੇ, ਉੱਨੀ ਦਸੰਬਰ ਤੋਂ ਲੈ ਕੇ ਸਤਾਈ ਦਸੰਬਰ ਤੱਕ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਧਰਮ ਦੀ ਆਜ਼ਾਦੀ ਲਈ, ਮਨੁੱਖਤਾ ਦੇ ਭਲੇ ਲਈ ਆਪਣਾ ਸਭ ਕੁਝ ਵਾਰ ਦਿੱਤਾ, ਤਾਂ ਕਿ ਦੁਨੀਆ ਤੇ ਰਹਿਣ ਵਾਲੇ ਹਰ ਮਨੁੱਖ ਨੂੰ ਧਰਮ ਕਮਾਉਣ ਦੀ ਆਜ਼ਾਦੀ ਹੋਵੇ, ਮਨੁੱਖ ਆਪਣੇ ਆਪ ਵਿੱਚ ਸੁਤੰਤਰ ਹਸਤੀ ਦਾ ਮਾਲਕ ਹੋਵੇ। ਇਹਨਾਂ ਦਿਨਾਂ ਵਿੱਚ ਮਾਤਾ ਗੁਜਰ ਕੌਰ ਨੂੰ ਨਮਸਕਾਰ ਕਰਿਓ। ਇਹ ਮਾਂ ਤੂੰ ਧੰਨ ਹੈ ਜਿਸ ਨੇ ਐਸੇ ਮਰਦ ਅਗੰਮੜੇ ਨੂੰ ਜਨਮ ਦਿੱਤਾ ਕਿ ਜਿਸ ਨੇ ਦੇਸ਼ ਕੌਮ ਦੀ ਖਾਤਰ ਆਪਣਾ ਸਭ ਕੁਝ ਕੁਰਬਾਨ ਕਰ ਦਿੱਤਾ, ਆਪਣੇ ਕੋਲ ਕੁਝ ਵੀ ਨਹੀਂ ਰੱਖਿਆ। ਮੈਂ ਕਈ ਵਾਰੀ ਕਥਾ ਕਰਦਿਆਂ ਇੱਕ ਬੇਨਤੀ ਕਰਨਾ ਹੁੰਨਾ, ਸਭ ਕੁਝ ਕੌਮ ਤੋਂ ਲੁਟਾ ਦਿੱਤਾ, ਸਭ ਕੁਝ ਮਾਨਵਤਾ ਦੇ ਭਲੇ ਲਈ ਲੁਟਾ ਦਿੱਤਾ, ਕੁਝ ਵੀ ਕੋਲ ਲੁਕੋਇਆ ਨਹੀਂ, ਬਸ ਇੱਕ ਚੀਜ਼ ਲੁਕੋ ਕੇ ਰੱਖੀ ਗੁਰੂ ਕਲਗੀਧਰ ਪਾਤਸ਼ਾਹ ਨੇ, ਜੋ ਅੱਜ ਪਿਆਰ ਕਰਨ ਵਾਲਿਆਂ ਦੀ ਅੱਖਾਂ ਵਿੱਚ ਨਜ਼ਰ ਆ ਰਹੀ ਹੈ। ਉਹ ਸੀ ਗੁਰੂ ਕਲਗੀਧਰ ਪਾਤਸ਼ਾਹ ਨੇ ਆਪਣੀ ਬਤਾਲੀ ਸਾਲ ਦੀ ਉਮਰ 'ਚ ਵੱਡੇ ਤੋਂ ਵੱਡਾ ਕਸ਼ਟ ਝੱਲਿਆ, ਪਰ ਇੱਕ ਵੀ ਅੱਖਾਂ 'ਚ ਹੰਝੂ ਨਹੀਂ ਆਉਣ ਦਿੱਤਾ। ਉਹ ਸਾਰੇ ਦੇ ਸਾਰੇ ਹੰਝੂ ਲੁਕੋ ਕੇ ਰੱਖੇ। ਅੱਜ ਮੈਂ ਜਦੋਂ ਦੇਖਣਾ ਪਿਆਰ ਕਰਨ ਵਾਲਿਆਂ ਦੀ ਅੱਖਾਂ 'ਚ ਹੰਝੂ, ਤੇ ਸੱਚਮੁੱਚ ਉਹ ਗੁਰੂ ਕਲਗੀਧਰ ਪਾਤਸ਼ਾਹ ਚੇਤੇ ਆਂਦੇ, ਮਾਲਕਾ ਤੂੰ ਤੇ ਹੰਝੂ ਲੁਕੋ ਕੇ ਰਹਿ ਗਿਆ, ਪਰ ਅੱਜ ਪਿਆਰ ਕਰਨ ਵਾਲਿਆਂ ਦੀ ਅੱਖਾਂ 'ਚੋਂ ਹੰਝੂ ਨਜ਼ਰ ਆ ਰਹੇ ਨੇ। ਇਹਨਾਂ ਦਿਨਾਂ ਵਿੱਚ ਨਹੀਂ, ਇਤਿਹਾਸ ਦਾ ਕੋਈ ਪੰਨਾ ਪੜ੍ਹ ਕੇ ਦੇਖਿਓ, ਇਤਿਹਾਸ ਦਾ ਕੋਈ ਐਸਾ ਪੰਨਾ ਨਹੀਂ ਜਿਹਦਾ ਅੰਗ ਜਿਹੜਾ, ਜਿਹੜਾ ਪੰਨਾ ਜਿਹੜਾ ਕਿਸੇ ਸ਼ਹੀਦ ਦੇ ਖੂਨ ਨਾਲ ਨਾ ਲਿਖਿਆ ਹੋਵੇ। ਸਿੱਖ ਤਾਂ ਰੋਮ ਰੋਮ ਕਰਜ਼ਦਾਰ ਹੈ ਸਾਧ ਸੰਗਤ। ਇਸ ਨੇ ਉੱਠਦੇ ਬਹਿੰਦੇ ਸੌਂਦੇ ਜਾਗਦੇ ਆਪਣੇ ਗੁਰੂ ਦਾ ਸ਼ੁਕਰ ਕਰਨਾ। ਅਗਰ ਉਹਨਾਂ ਮਹਾਨ ਸ਼ਹੀਦਾਂ ਨੇ ਕੁਰਬਾਨੀਆਂ ਨਾ ਦਿੱਤੀਆਂ ਹੁੰਦੀਆਂ ਤੇ ਅੱਜ ਆਪਾਂ ਇਹ ਸਾਰੇ ਐਸ਼ੋ ਆਰਾਮ ਜਿਹੜੇ ਨੇ ਉਹ ਨਾ ਮੰਨਦੇ। ਇਸ ਪਾਸੇ ਨਾ ਜਾਵਾਂ ਕਿਉਂਕਿ ਅਠਾਈ ਤਰੀਕ ਨੂੰ ਵਿਸ਼ੇਸ਼ ਪ੍ਰੋਗਰਾਮ ਹੈ।
ਆਪਾਂ ਉਸ ਦਿਨ ਇਤਿਹਾਸ ਦੀ ਲੜੀ ਆਪ ਨਾਲ ਸਾਂਝੀ ਕਰਾਂਗੇ, ਕਿਵੇਂ ਕਿਵੇਂ ਸ਼ਹਾਦਤਾਂ ਹੋਈਆਂ, ਸ਼ਹਾਦਤਾਂ ਦੇ ਕਾਰਨ ਕੀ ਬਣੇ, ਉਹ ਸਾਰੀ ਵਿਚਾਰ ਆਪ ਨਾਲ ਉਸ ਦਿਨ ਸਾਂਝੀ ਕਰਾਂਗੇ। ਸੋ ਅੱਜ ਧੰਨ ਗੁਰੂ ਅਮਰਦਾਸ ਮਹਾਰਾਜ ਕੀ ਬਖਸ਼ਿਸ਼ ਕਰਦੇ ਨੇ, ਮਨ ਨੂੰ ਮੁਖਾਤਬ ਕਰਕੇ ਇੱਕ ਗੱਲ ਸਮਝਾ ਰਹੇ ਨੇ। ਸ਼ਲੋਕ ਮਹਿਲਾ ਤੀਜਾ, ਏ ਮਨ ਹਰਿ ਜੀ ਧਿਆਏ ਤੂੰ, ਇੱਕ ਮਨ ਇੱਕ ਚਿੱਤ ਭਾਏ। ਹੋ ਮੇਰੇ ਮਨਾ, ਜੇ ਰੱਬ ਨੂੰ ਧਿਆਉਣਾ ਹੀ, ਉਸ ਪ੍ਰਭੂ ਪਰਮਾਤਮਾ ਦੀ ਬੰਦਗੀ ਕਰਨੀ, ਤਾਂ ਇੱਕ ਮਨ ਹੋ ਕੇ, ਇੱਕ ਚਿੱਤ ਹੋ ਕੇ ਤੇ ਭਾਵਨਾ ਦੇ ਨਾਲ ਉਸ ਨੂੰ ਚੇਤੇ ਕਰੀ। ਹਰ ਕੀਆਂ ਸਦਾ ਸਦਾ ਵਡਿਆਈਆਂ ਦੇ ਨਾ ਪਛੋਤਾਏ। ਮੈਂ ਕਿਉਂ ਕਹਿ ਰਿਹਾ ਕਿ ਇੱਕ ਮਨ ਇੱਕ ਚਿੱਤ ਹੋ ਕੇ ਉਹਨੂੰ ਯਾਦ ਕਰੀ? ਕਿਉਂਕਿ ਉਹਦੀਆਂ ਸਦਾ ਤੋਂ ਇਹ ਵਡਿਆਈਆਂ ਨੇ, ਉਹ ਦਾਤ ਦੇ ਕੇ ਕਦੇ ਪਛਤਾਉਂਦਾ ਨਹੀਂ। ਸੰਸਾਰ ਤੇ ਝਾਤ ਮਾਰ ਕੇ ਦੇਖਿਓ, ਬੜੀ ਵਾਰ ਇਹ ਜ਼ਿਕਰ ਕੀਤਾ ਜੇ ਸਾਧ ਸੰਗਤ, ਸਾਡਾ ਕੋਈ ਛੋਟਾ ਜਿਹਾ ਕੰਮ ਕਰ ਦਿੰਦਾ ਨਾ, ਉਹ ਬਾਰ-ਬਾਰ ਬੰਦਾ ਸਾਨੂੰ ਚਿਤਲਾਉਂਦਾ ਹੈ ਕਿ ਮੈਂ ਤੇਰਾ ਇਹ ਕੰਮ ਕੀਤਾ ਸੀ। ਤਾਂ ਹੀ ਕਿਸੇ ਵਿਦਵਾਨ ਦੇ ਬਚਨ ਪੜ੍ਹੇ ਸੀ, ਕਹਿੰਦੇ ਮੰਗੋ ਉਸ ਕੋਲੋਂ ਜਿਹੜਾ ਦੇ ਕੇ ਚਿਤਲਾਉਂਦਾ ਨਹੀਂ, ਮੰਗੋ ਉਸ ਕੋਲੋਂ ਜਿਹੜਾ ਦੇ ਕੇ ਪਛਤਾਉਂਦਾ ਨਹੀਂ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਉਹਦੀਆਂ ਸ਼ੁਰੂ ਤੋਂ ਇਹ ਵਡਿਆਈਆਂ ਨੇ, ਉਹ ਦਾਤ ਦੇ ਕੇ ਫਿਰ ਪਛਤਾਉਂਦਾ ਨਹੀਂ। ਹਉ ਹਰ ਕੈ ਸਦ ਬਲਿਹਾਰਨ, ਜਿਤ ਸੇਵੀਐ ਸੁਖ ਪਾਏ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਇਸੇ ਕਰਕੇ ਮੈਂ ਐਸੇ ਪ੍ਰਭੂ ਪਰਮਾਤਮਾ ਤੋਂ ਸਦਾ ਵਾਰਨੇ ਜਾਨਾ, ਜਿਹਦੀ ਸੇਵਾ ਕੀਤਿਆਂ ਆਤਮਿਕ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਨਾਨਕ ਗੁਰਮੁਖ ਮਿਲ ਰਹੈ, ਹਉ ਮੈਂ ਸ਼ਬਦ ਜਲਾਏ। ਮਹਾਰਾਜ ਕਹਿੰਦੇ ਜਿਹੜੇ ਗੁਰਮੁਖ ਜਨ ਨੇ, ਉਹ ਗੁਰੂ ਦੇ ਸ਼ਬਦ ਨਾਲ ਜੁੜ ਕੇ ਆਪਣੇ ਅੰਦਰੋਂ ਹਉਮੈ ਨੂੰ ਸਾੜ ਕੇ ਤੇ ਉਸ ਪ੍ਰਭੂ ਪਰਮਾਤਮਾ ਨਾਲ ਮਿਲ ਕੇ ਰਹਿੰਦੇ ਨੇ। ਮਹੱਲਾ ਤੀਜਾ, ਆਪੇ ਸੇਵਾ ਲਾਇਨ ਆਪੇ ਬਖਸ਼ ਕਰੇ। ਬਸ ਗੁਰਬਾਣੀ ਬਾਰ-ਬਾਰ ਸਾਨੂੰ ਸਮਰਪਿਤ ਹੋਣ ਦੀ ਜਾਚ ਸਿਖਾਉਂਦੀ। ਮਹਾਰਾਜ ਕਹਿੰਦੇ ਉਹ ਪ੍ਰਭੂ ਪਰਮਾਤਮਾ ਆਪ ਹੀ ਆਪਣੇ ਪਿਆਰਿਆਂ ਨੂੰ ਸੇਵਾ ਵਿੱਚ ਲਾਉਂਦਾ ਹੈ ਤੇ ਆਪ ਹੀ ਆਪਣੇ ਪਿਆਰਿਆਂ ਤੇ ਬਖਸ਼ਿਸ਼ ਕਰਦਾ ਹੈ। ਕਿਉਂ? ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਉਹ ਪਰਮਾਤਮਾ ਸਾਰੇ ਜੀਵਾਂ ਦਾ ਆਪ ਮਾਂ ਪਿਓ ਹੈ ਤੇ ਆਪ ਹੀ ਜੀਵਾਂ ਨੂੰ ਪੈਦਾ ਕਰਕੇ ਫਿਰ ਉਹਨਾਂ ਦੀ ਸੰਭਾਲ ਕਰਦਾ ਹੈ। ਨਾਨਕ ਨਾਮ ਧਿਆਇਨ ਤਿਨ ਨਿਜ ਘਰ ਵਾਸ ਹੈ, ਜੁਗ ਜੁਗ ਸੋਭਾ ਹੋਏ। ਇਹ ਬਚਨ ਬੜਾ ਕੀਮਤੀ ਜੇ ਸਾਧ ਸੰਗਤ, ਗੁਰਬਾਣੀ ਦਾ ਇੱਕ ਇੱਕ ਅੱਖਰ ਜਿਹੜਾ ਇਹ ਸਮਝਣ ਵਾਲਾ ਜੇ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ, ਜਿਹੜਾ ਫਿਰ ਗੁਰੂ ਦੇ ਸ਼ਰਨ ਪੈ ਕੇ ਉਸ ਪ੍ਰਭੂ ਪਰਮਾਤਮਾ ਨੂੰ ਧਿਆਉਣਾ ਸ਼ੁਰੂ ਕਰ ਦਿੰਦਾ, ਉਹਦਾ ਨਿਜ ਘਰ ਵਿੱਚ ਵਾਸ ਹੋ ਜਾਂਦਾ। ਹਰ ਜਗ੍ਹਾ ਤੇ ਮਨੁੱਖ ਵਸ ਲੈਂਦਾ ਹੈ, ਹਰ ਜਗ੍ਹਾ ਤੇ ਚਲਾ ਜਾ ਸਕਦਾ, ਪਰ ਆਪਣੇ ਨਿਜ ਘਰ ਵਿੱਚ ਆਉਣਾ ਬੜਾ ਔਖਾ ਜੇ। ਮਹਾਰਾਜ ਕਹਿੰਦੇ ਜਦੋਂ ਮਨ ਕਰਕੇ ਕੋਈ ਉਸ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਜੁੜ ਜਾਂਦਾ, ਉਹ ਆਪਣੇ ਨਿਜ ਘਰ ਵਿੱਚ ਆ ਜਾਂਦਾ, ਆਪਣੇ ਅੰਦਰ ਉਹ ਬਹਿ ਜਾਂਦਾ, ਉਹ ਆਪਣੇ ਮਨ ਨੂੰ ਟਿਕਾਊ ਦੇ ਦਿੰਦਾ। ਨਾਨਕ ਨਾਮ ਧਿਆਇਨ ਤਿਨ ਨਿਜ ਘਰ ਵਾਸ ਹੈ, ਉਹਦਾ ਵਾਸ ਆਪਣੇ ਨਿਜ ਘਰ ਵਿੱਚ ਹੋ ਜਾਂਦਾ ਤੇ ਜੁਗ ਜੁਗ ਸੋਭਾ ਹੋਈ, ਉਹਦੀ ਫਿਰ ਜੁਗਾਂ ਜੁਗਾਂਤਰਾਂ ਵਿੱਚ ਸੋਭਾ ਫੈਲ ਜਾਂਦੀ ਹੈ। ਪੌੜੀ। ਤੂੰ ਕਰਨ ਕਾਰਨ ਸਮਰੱਥ ਹੈ ਕਰਤੇ, ਮੈਂ ਤੁਝ ਬਿਨ ਅਵਰ ਨਾ ਕੋਈ। ਸਤਿਗੁਰ ਕਹਿਣ ਲੱਗੇ, ਹੇ ਪ੍ਰਭੂ, ਤੂੰ ਹੀ ਕਰਨ ਕਾਰਨ ਸਮਰੱਥ ਹੈ, ਤੂੰ ਹੀ ਸਭ ਕੁਝ ਕਰਨ ਦੀ ਸਮਰੱਥਾ ਰੱਖਣ ਵਾਲਾ ਹੈ, ਤੇਰੇ ਤੋਂ ਬਿਨਾਂ ਮੈਨੂੰ ਹੋਰ ਕੋਈ ਦੂਜਾ ਨਜ਼ਰ ਆਉਂਦਾ ਹੀ ਨਹੀਂ। ਤੁਧ ਆਪੇ ਸਿਸ਼ਟ ਸਿਰਜਿਆ ਆਪੇ ਫੁਨ ਗਈ, ਕਿਉਂਕਿ ਤੂੰ ਆਪ ਹੀ ਸ੍ਰਿਸ਼ਟੀ ਨੂੰ ਸਿਰਜਣਹਾਰ ਹੈ, ਤੂੰ ਆਪ ਹੀ ਸ੍ਰਿਸ਼ਟੀ ਦਾ ਸਿਰਜਣਹਾਰ ਹੈ ਤੇ ਤੂੰ ਆਪ ਹੀ ਇਸ ਸ੍ਰਿਸ਼ਟੀ ਦਾ ਨਾਸ ਕਰਨ ਵਾਲਾ। ਤੁਧ ਆਪੇ ਸਿਸ਼ਟ ਸਿਰਜਿਆ ਆਪੇ ਫੁਨ ਗੋਈ, ਤੂੰ ਆਪ ਹੀ ਇਸ ਸ੍ਰਿਸ਼ਟੀ ਨੂੰ ਸਾਜਣ ਵਾਲਾ ਤੇ ਆਪ ਹੀ ਨਾਸ ਕਰਨ ਵਾਲਾ। ਸਭ ਇੱਕੋ ਸ਼ਬਦ ਵਰਤਦਾ ਜੋ ਕਰੇ ਸੋ ਹੋਈ। ਮੈਂ ਕਈ ਵਾਰੀ ਬੇਨਤੀ ਕਰਦਾ, ਜਦੋਂ ਕਿਸੇ ਵੀ ਸ਼ਬਦ ਦੇ ਅਰਥ ਦੇਖਣੇ ਹੋਣ ਨਾ, ਤੇ ਉਹ ਪ੍ਰਕਰਨ ਅਨੁਸਾਰ ਫਿਰ ਅਰਥ ਨਿਕਲਦੇ ਨੇ। ਦੇਖੋ ਇੱਥੇ ਸ਼ਬਦ ਦਾ ਅਰਥ ਹੁਕਮ ਆ ਗਿਆ ਸਾਧ ਸੰਗਤ। ਹੁਣ ਹਰ ਜਗ੍ਹਾ ਸ਼ਬਦ ਦੇ ਅਰਥ ਸ਼ਬਦ ਨਹੀਂ ਹੈ। ਇੱਥੇ ਦੱਦੇ ਥੱਲੇ ਔਂਕੜ ਲੱਗਾ, ਇੱਥੇ ਸ਼ਬਦ ਦਾ ਅਰਥ ਹੈ ਹੁਕਮ। ਸਭ ਇੱਕੋ ਸ਼ਬਦ ਵਰਤਦਾ। ਇਹ ਪ੍ਰਭੂ ਸਾਰੇ ਪਾਸੇ ਤੇਰਾ ਹੀ ਹੁਕਮ ਵਰਤ ਰਿਹਾ, ਜੋ ਕਰੇ ਸੋ ਹੋਈ, ਜੋ ਕੁਝ ਤੂੰ ਕਰਦਾ ਤੇ ਉਹੀ ਕੁਝ ਹੁੰਦਾ। ਵਡਿਆਈ ਗੁਰਮੁਖ ਦੇ ਪ੍ਰਭ ਹਰ ਪਾਵੈ ਸੋਈ। ਮਹਾਰਾਜ ਕਹਿੰਦੇ ਜਿਹੜੇ ਫਿਰ ਗੁਰਮੁਖ ਜਨ ਗੁਰੂ ਦੇ ਸ਼ਰਨ ਵਿੱਚ ਆ ਜਾਂਦੇ, ਗੁਰੂ ਦੇ ਸਨਮੁਖ ਹੁੰਦੇ ਨਾ, ਉਹਨਾਂ ਤੇ ਉਹ ਪਰਮਾਤਮਾ ਇਹ ਵਡਿਆਈ ਕਰਦਾ, ਇਹ ਬਖਸ਼ਿਸ਼ ਕਰਦਾ ਕਿ ਉਹਨਾਂ ਨੂੰ ਆਪਣਾ ਮਿਲਾਪ ਬਖਸ਼ਿਸ਼ ਕਰ ਦਿੰਦਾ। ਮਹਾਰਾਜ ਕਹਿੰਦੇ ਗੁਰਮੁਖ ਨਾਨਕ ਅਰਾਧਿਆ ਸਭ ਆਖੋ ਧੰਨ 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 ਗੁਰ ਸੋਈ। ਮਹਾਰਾਜ ਕਹਿੰਦੇ ਜਿਸ ਗੁਰੂ ਦੀ ਸ਼ਰਨ ਪੈ ਕੇ, ਜਿਸ ਗੁਰੂ ਦੇ ਸਨਮੁਖ ਹੋ ਕੇ ਏਡਾ ਵੱਡਾ ਮੁਕਾਮ ਜਿਹੜਾ ਹਾਸਲ ਹੁੰਦਾ ਹੈ, ਜਿਸ ਗੁਰੂ ਦੀ ਸ਼ਰਨ ਬਹਿ ਕੇ ਉਸ ਪ੍ਰਭੂ ਪਰਮਾਤਮਾ ਨੂੰ ਆਰਾਧਿਆ ਜਾਂਦਾ ਹੈ, ਤਾਂ ਫਿਰ ਸਾਰੇ ਜਣੇ ਮਿਲ ਕੇ ਆਖੋ ਨਾ ਐਸੇ ਗੁਰੂ ਨੂੰ ਕਿ ਸਭ ਆਖੋ ਧੰਨ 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 ਗੁਰੂ ਸੋਈ। ਐਸਾ ਗੁਰੂ ਧੰਨ ਹੈ ਜਿਹਦੇ ਸਨਮੁਖ ਹੋ ਕੇ, ਜਿਹਦੀ ਗੋਦ ਵਿੱਚ ਬੈਠ ਕੇ, ਜਿਹਦੀ ਸ਼ਰਨ ਵਿੱਚ ਆ ਕੇ ਅਸੀਂ ਉਸ ਪ੍ਰਭੂ ਪਰਮਾਤਮਾ ਨੂੰ ਧਿਆ ਕੇ ਤੇ ਉਸ ਪ੍ਰਭੂ ਪਰਮਾਤਮਾ ਦੀ ਪ੍ਰਾਪਤੀ ਕਰ ਸਕਦੇ ਹਾਂ। ਸੋ ਇਤਨੀਆਂ ਕੁ ਬੇਨਤੀਆਂ ਪ੍ਰਵਾਨ ਸਾਧ ਸੰਗਤ। ਦਾਸ ਫਿਰ ਬੇਨਤੀ ਕਰਨ ਲੱਗਾ, ਇਹ ਜਿਹੜੇ ਦਿਹਾੜੇ ਚੱਲਦੇ ਪਏ ਨਾ, ਆਓ ਯਾਦ ਕਰੀਏ ਜਿਨ੍ਹਾਂ ਜਿਨ੍ਹਾਂ ਲੋਕਾਂ ਦੇ ਹੋਰ ਦਿਹਾੜੇ ਨਾ, ਮੁਬਾਰਕ ਹੈ ਉਹਨਾਂ ਨੂੰ। ਜੋ ਕ੍ਰਿਸਮਸ ਮਨਾਉਂਦੇ ਨੇ ਉਹਨਾਂ ਨੂੰ ਮੁਬਾਰਕ ਹੈ, ਕਿਉਂਕਿ ਉਹਨਾਂ ਦਾ ਉਹ ਦਿਹਾੜਾ ਜੀ। ਲੇਕਿਨ ਅਸੀਂ ਇਹਨਾਂ ਦਿਨਾਂ ਵਿੱਚ ਗੁਰੂ ਕਲਗੀਧਰ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਨੂੰ ਚੇਤੇ ਕਰਨਾ। ਮਾਤਾ ਗੁਜਰ ਕੌਰ ਜੀ ਅੱਸੀ ਸਾਲ ਤੋਂ ਵਧੀਕ ਉਮਰ ਹੋ ਗਈ ਹੈ। ਮੈਂ ਇੱਕ ਦਿਨ ਵੀ ਪੋਹ ਮਹੀਨਾ ਆਰੰਭ ਹੋਇਆ ਸੀ ਤੇ ਬੇਨਤੀ ਕੀਤੀ ਸੀ, ਇਹਨਾਂ ਦਿਨਾਂ ਵਿੱਚ ਜਾਂ ਬਜ਼ੁਰਗਾਂ ਨੂੰ ਜ਼ਿਆਦਾ ਠੰਡ ਲੱਗਦੀ ਜਾਂ ਬੱਚਿਆਂ ਨੂੰ ਜ਼ਿਆਦਾ ਠੰਡ ਲੱਗਦੀ ਹੈ। ਉਸ ਮੌਕੇ ਸੀਨ ਚੇਤੇ ਕਰਿਓ, ਠੰਡੇ ਬੁਰਜ ਦੇ ਅੰਦਰ ਮਾਤਾ ਗੁਜਰ ਕੌਰ ਜੀ ਬੈਠੀ ਹੈ, ਆਪਣੇ ਦੋ ਲਾਲਾਂ ਨੂੰ ਗੋਦ ਵਿੱਚ ਬਿਠਾ ਕੇ, ਜਿਨ੍ਹਾਂ ਦੀ ਬਾਲ ਅਵਸਥਾ ਪੰਜ ਸਾਲ ਤੇ ਸੱਤ ਸਾਲ ਦੀਆਂ ਉਮਰਾਂ ਕੀ ਹੁੰਦੀਆਂ ਨੇ, ਉਹਨਾਂ ਕਿਹੜੀਆਂ ਕੋਠੀਆਂ ਪਾਣੀਆਂ ਸਨ, ਕਿਹੜੇ ਮਹਿਲ ਉਸਾਰਨੇ ਸਨ। ਸਾਧ ਸੰਗਤ, ਸਾਡੇ ਸੁੱਖਾਂ ਦੀ ਖਾਤਰ ਉਹਨਾਂ ਆਪਣਾ ਸਭ ਕੁਝ ਦਾਅ ਤੇ ਲਾ ਦਿੱਤਾ, ਆਪਣਾ ਸਭ ਕੁਝ ਕੁਰਬਾਨ ਕਰ ਦਿੱਤਾ ਤੇ ਸਾਡੇ ਤੋਂ ਕੁਝ ਨਹੀਂ ਮੰਗਿਆ। ਬਸ ਸਾਡਾ ਇੱਕ ਫਰਜ਼ ਬਣਦਾ ਜੇ ਕਿ ਉੱਠਦੇ ਬਹਿੰਦੇ ਸੌਂਦੇ ਜਾਗਦੇ ਉਹਨਾਂ ਮਹਾਨ ਸ਼ਹੀਦਾਂ ਦੀਆਂ ਕੁਰਬਾਨੀਆਂ ਨੂੰ ਚੇਤੇ ਕਰਕੇ ਆਪਣਾ ਫਰਜ਼ ਨਿਭਾਈਏ ਤੇ ਆਪਣੇ ਸਿਰ ਤੋਂ ਜਿਹੜਾ ਕਰਜ਼ਾ ਉਸ ਨੂੰ ਉਤਾਰੀਏ। ਇਤਨੀਆਂ ਕੁ ਬੇਨਤੀਆਂ ਪ੍ਰਵਾਨ। ਵਿਚਾਰਾਂ ਕਰਦੇ ਹਾਂ, ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਨੇ, ਉਮੀਦ ਹੈ ਆਪ ਜੀ ਬਖਸ਼ ਦੇਵੋਗੇ। ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸੁਮੇਲ। ਗੱਜ ਕੇ ਫਤਿਹ ਬੁਲਾ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।